ਪ੍ਰੋਗਰਾਮ ਵਿੱਚ ਅਕਾਲੀ ਦਲ ਵਾਰਸ ਪੰਜਾਬ ਦਾ ਜੋ ਪ੍ਰੋਗਰਾਮ ਇੱਥੇ ਰੱਖਿਆ ਗਿਆ ਹੈ, ਇਹਦੇ ਵਿੱਚ ਸਾਡੇ ਸਤਿਕਾਰਯੋਗ ਬਾਪੂ ਜੀ, ਬਾਪੂ ਤਰਸੇਮ ਸਿੰਘ ਜੀ, ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਨਾਲ ਪਰਮਜੀਤ ਸਿੰਘ ਜੀ ਜੌਹਲ, ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਤੇ ਪਟਿਆਲੇ ਦੀ ਸਮੁੱਚੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਲੀਡਰਸ਼ਿਪ ਹੈ ਤੇ ਹੋਰ ਇੱਥੇ ਪਾਰਟੀ ਦੇ ਜ਼ਿੰਮੇਵਾਰ ਸਿੰਘ ਤੇ ਸਮੁੱਚੀ ਸਾਧ ਸੰਗਤ ਜੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਆਪਾਂ ਇੱਥੇ ਅਕਾਲੀ ਦਲ ਵਾਰਸ ਪੰਜਾਬ ਦਾ ਪ੍ਰੋਗਰਾਮ ਰੱਖਿਆ ਹੈ ਤਾਂ ਕਿ ਜਿਹੜੀ ਆਪਣੀ ਅਕਾਲੀ ਦਲ ਵਾਰਸ ਪੰਜਾਬ ਦੀ ਭਰਤੀ ਚੱਲ ਰਹੀ ਹੈ ਮੁਹਿੰਮ ਆਪਣੀ, ਉਹਨੂੰ ਆਪਾਂ ਹੋਰ ਤੇਜ਼ ਕਰੀਏ ਤੇ ਤੁਹਾਨੂੰ ਸਾਰਿਆਂ ਨੂੰ ਪਾਰਟੀ ਦੇ ਪ੍ਰੋਗਰਾਮ ਤੋਂ ਜਾਣੂ ਕਰਵਾਈਏ। ਸਭ ਤੋਂ ਪਹਿਲਾਂ ਤਾਂ ਮੈਂ ਮਸਿੰਗਣ ਸਾਹਿਬ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇਹ ਸਾਰਾ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਤੁਸੀਂ ਸਾਰੇ ਸ਼ਾਮਲ ਹੋਏ ਹੋ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਜਿਹੜੀ ਆਪਣੀ ਪਾਰਟੀ ਦੀ ਮੈਂਬਰਸ਼ਿਪ ਚੱਲ ਰਹੀ ਹੈ, ਉਹਦੇ 'ਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਕੋਈ ਡਰਨ ਦੀ, ਘਬਰਾਉਣ ਦੀ, ਕੋਈ ਫਿਕਰ ਕਰਨ ਦੀ ਤੁਹਾਨੂੰ ਲੋੜ ਨਹੀਂ। ਸਮਾਂ ਹੁਣ ਬਹੁਤ ਥੋੜ੍ਹਾ ਰਹਿ ਗਿਆ ਹੈ। ਜਿਹੜੇ ਹੁਣ ਮੈਂਬਰ ਨਾ ਬਣੇ, ਬਾਅਦ 'ਚ ਜਦੋਂ ਟਾਈਮ ਨੇੜੇ ਆ ਗਿਆ ਨਾ, ਫਿਰ ਉਹਨਾਂ ਭੱਜਣਾ ਉਸ ਪਾਸੇ ਨੂੰ ਵੀ ਅਸੀਂ ਯਾਰ ਉਦੋਂ ਖੁੰਝ ਗਏ, ਅਸੀਂ ਪਿੱਛੇ ਰਹਿ ਗਏ। ਤੇ ਫਿਰ ਪਾਰਟੀ ਨੇ ਉਹਨਾਂ ਬੰਦਿਆਂ ਨੂੰ ਅੱਗੇ ਲਾਉਣਾ ਜਿਹੜੇ ਅੱਜ ਤੋਂ ਉਹਦੇ ਨਾਲ ਤੁਰੇ ਹੋਏ ਨੇ। ਇਸ ਲਈ ਤੁਸੀਂ ਸਾਰੇ ਸਮਝ ਲਓ ਕਿ ਅਸੀਂ ਇਹਦੇ ਮੈਂਬਰ ਬਣਨਾ ਹੈ ਤੇ ਹੋਰਾਂ ਨੂੰ ਅਸੀਂ ਬਣਾਉਣਾ ਹੈ। ਇਹ ਸਾਰਾ ਤੁਸੀਂ ਘਰ ਘਰ ਜਾ ਕੇ ਸੁਨੇਹਾ ਪਹੁੰਚਾਉਣਾ ਹੈ ਕਿ ਆਪਾਂ ਅਕਾਲੀ ਦਲ ਵਾਰਸ ਪੰਜਾਬ ਦੇ ਮੈਂਬਰ ਬਣੀਏ ਤੇ ਉਹਦੇ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਉਹ ਤੁਹਾਡੇ ਬਹੁਤ ਨੇੜੇ ਨੇ। ਥੋੜ੍ਹੇ ਮਹੀਨੇ ਹੀ ਰਹਿ ਗਏ ਨੇ ਉਹਨਾਂ ਦੇ ਵਿੱਚ, ਉਹ ਵੀ ਆਪਾਂ ਲੜਨੀਆਂ ਨੇ, ਵੱਧ ਚੜ੍ਹ ਕੇ ਲੜਨੀਆਂ ਨੇ। ਜਿਹੜੇ ਉੱਥੇ 15-20 ਸਾਲ ਤੋਂ ਕਾਬਜ਼ ਬੈਠੇ ਨੇ, ਉਹ ਆਪਣਾ ਮਨਮਾਨੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਰ ਰਹੇ ਨੇ, ਉਹਨਾਂ ਨੂੰ ਆਪਾਂ ਉੱਥੋਂ ਕਿਸੇ ਤਰੀਕੇ ਕੱਢਣਾ ਹੈ।
ਜਿਹੜੇ ਹੁਣ ਆਪਾਂ ਮਸੰਦ ਆਪਾਂ ਕਹਿ ਦਿੰਦੇ ਆਂ, ਮਸੰਦ ਨੂੰ ਆਪਾਂ ਬੜਾ ਮਾੜਾ ਨਾਂ ਸਮਝਦੇ ਆਂ। ਜਦੋਂ ਸ਼੍ਰੋਮਣੀ ਕਮੇਟੀ ਤੋਂ ਪਹਿਲਾਂ ਜਿਹੜੇ ਪ੍ਰਬੰਧਕ ਹੁੰਦੇ ਸੀ ਨਾ, ਉਹ ਬੜਾ ਮਸੰਦ ਜਿਹੜਾ ਨਾਂ ਹੈ, ਬੜਾ ਸਤਿਕਾਰ ਨਾਲ ਉਦੋਂ ਲੈਂਦੇ ਹੁੰਦੇ ਸੀ ਵੀ ਇਹ ਜੀ ਮਸੰਦ ਨੇ ਗੁਰੂ ਘਰ ਦੇ, ਤੇ ਲੋਕ ਉਹਦੀ ਬੜੀ ਸੇਵਾ, ਆਦਰ ਮਾਣ ਕਰਦੇ ਸੀ। ਪਰ ਜਦੋਂ ਉਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੀਆਂ ਹਰਕਤਾਂ ਸ਼ੁਰੂ ਕਰਨੀਆਂ ਕਰਤੀਆਂ, ਜਿਹੜੀਆਂ ਅੱਜ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ, ਤੇ ਉਹਨਾਂ ਦਾ ਨਾਂ ਲੋਕਾਂ ਵਿੱਚ ਬੜਾ ਮਾੜਾ ਗਿਣਿਆ ਜਾਣ ਲੱਗਾ। ਅੱਜ ਜੇ ਆਪਾਂ ਕਿਸੇ ਨੂੰ ਮਸੰਦ ਕਹਿ ਦਿੰਦੇ ਹਾਂ ਤੇ ਉਹ ਸਮਝਦਾ ਵੀ ਮੈਨੂੰ ਗਾਲ੍ਹ ਕੱਢ। ਇਸ ਕਰਕੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਹੁਣ ਤੋਂ ਕਮਰ ਕੱਸੇ ਕਰ ਲੈਣੇ ਨੇ। ਤੁਸੀਂ ਜਦੋਂ ਵੋਟਾਂ ਦਾ ਐਲਾਨ ਹੋਣਾ ਹੈ, ਮੈਨੂੰ ਲੱਗਦਾ ਵੀ ਉਦੋਂ ਥੋੜ੍ਹੇ ਜਿਹੇ ਦਿਨ ਤੁਹਾਨੂੰ ਮਿਲਣਗੇ ਵੋਟਾਂ ਬਣਾਉਣ ਵਾਸਤੇ, ਤੇ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਵੋਟਾਂ ਪਾਉਣੀਆਂ ਨੇ। ਤੇ ਦੂਜਾ, 2027 ਬਹੁਤ ਨੇੜੇ ਆ, ਉਹਦੇ ਲਈ ਵੀ ਆਪਾਂ ਕਮਰ ਕੱਸੇ ਕਰਨੇ ਨੇ। ਉਹਦੇ ਵਿੱਚ ਆਪਾਂ ਇਲੈਕਸ਼ਨਾਂ ਲੜਨੀਆਂ ਨੇ, ਵੱਧ ਚੜ੍ਹ ਕੇ ਲੜਨੀਆਂ ਨੇ ਤੇ ਡਟ ਕੇ ਲੜਨੀਆਂ ਨੇ। ਆਪਾਂ 2027 ਵਿੱਚ ਆਪਣੀ ਸਰਕਾਰ ਬਣਾਉਣੀ ਹੈ। ਇਹ ਤੁਸੀਂ ਮੰਨ ਕੇ ਚੱਲਣਾ ਹੈ, ਅੱਜ ਤਹੱਈਆ ਕਰਕੇ ਜਾਣਾ ਹੈ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਆਪਣਾ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਖੜ੍ਹਨਾ ਹੈ। ਤੇ ਹੋਰ ਮੈਂ ਤੁਹਾਨੂੰ ਇੱਕ ਦੋ ਬੇਨਤੀਆਂ ਕਰਨੀਆਂ ਨੇ ਕਿ ਸੋਸ਼ਲ ਮੀਡੀਆ ਤੇ ਬੜਾ ਕੁਝ ਚੱਲ ਰਿਹਾ ਹੈ। ਭਾਈ ਅੰਮ੍ਰਿਤ ਸਿੰਘ ਬਾਰੇ ਵੀ ਮੈਂ ਵੇਖਿਆ ਦੋ ਤਿੰਨ ਮੂਵੀਆਂ, ਆਪਣੇ ਚੰਗੇ ਸਿੱਖੀ ਭੇਸ 'ਚ ਬੈਠੇ ਹੁੰਦੇ ਨੇ ਉੱਥੇ, ਜਦੋਂ ਡਿਬੇਟ ਕਰਦੇ ਨੇ ਤੇ ਉਹ ਇਹੋ ਇਹੋ ਜਿਹਾ ਬੋਲਦੇ ਨੇ। ਉਹਨਾਂ ਨੇ ਵੇਖੋ, ਸਰਕਾਰ ਦੇ ਬੰਦੇ ਹੁੰਦੇ ਨੇ, ਸਰਕਾਰ ਨੇ ਛੱਡੇ ਹੁੰਦੇ ਨੇ, ਉਹਨਾਂ ਨੇ ਬੋਲਣਾ ਹੀ ਹੁੰਦਾ। ਤੁਹਾਨੂੰ ਉਹਨਾਂ ਗੱਲਾਂ ਵੱਲ ਕੋਈ ਧਿਆਨ ਦੇਣ ਦੀ ਲੋੜ ਨਹੀਂ। ਜਦੋਂ ਵੇਖੋ ਕੋਈ ਹਾਥੀ, ਅੱਜ ਕੱਲ੍ਹ ਦੇ ਸਮੇਂ 'ਚ ਤਾਂ ਮੈਂ ਦੇਖਿਆ ਨਹੀਂ, ਜਦੋਂ ਅਸੀਂ ਛੋਟੇ ਸਾਂ ਪਿੰਡਾਂ 'ਚ ਦੇਖਦਾ ਸੀ, ਹਾਥੀ ਲੈ ਕੇ ਆਉਂਦੇ ਹੁੰਦੇ ਸੀ ਬਾਹਰੋਂ ਲੋਕ, ਹਾਥੀ ਪਿੰਡਾਂ 'ਚ ਨਿਕਲਦਾ ਸੀ ਤੇ ਕੁੱਤੇ ਭੌਂਕਦੇ ਰਹਿੰਦੇ ਸੀ ਤੇ ਹਾਥੀ ਨੂੰ ਕੋਈ ਪਤਾ ਨਹੀਂ ਵੀ ਕੋਈ ਭੌਂਕ ਰਿਹਾ, ਮੈਨੂੰ ਵੇਖ ਕੇ ਭੌਂਕ ਰਿਹਾ, ਕੀ ਕਰ ਰਿਹਾ, ਉਹ ਮਸਤ ਆਪਦਾ ਕੰਨ ਜਿਹੇ ਹਿਲਾਈ ਜਾਂਦਾ, ਤੁਰਿਆ ਜਾਂਦਾ ਸੀ। ਇਸ ਲਈ ਆਪਾਂ ਮਸਤ ਰਹਿਣਾ, ਕੋਈ ਕੀ ਕਰਦਾ, ਕੀ ਨਹੀਂ ਕਰਦਾ, ਉੱਧਰ ਧਿਆਨ ਨਹੀਂ ਦੇਣਾ ਤੇ ਆਪਾਂ ਵੱਧ ਚੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਵਾਰਸ ਦੇ ਨਾਲ ਖੜ੍ਹਨਾ ਹੈ। ਇੰਨੀਆਂ ਹੀ ਮੇਰੀਆਂ ਬੇਨਤੀਆਂ ਨੇ, ਇਹ ਪ੍ਰਵਾਨ ਕਰਨੀਆਂ ਨੇ। ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।